ਵਧਦੀ ਗਰਮੀ ਦੇ ਚੱਲਦੇ ਜਿੱਥੇ ਹਰ ਇੱਕ ਪਾਸੇ ਲੋਕਾਂ ਨੂੰ ਇੱਕ ਪੌਦਾ ਲਗਾਉਣ ਦੀ, ਇੱਕ ਰੁੱਖ ਲਗਾਉਣ ਦੀ ਅਪੀਲ ਕੀਤੀ ਜਾ ਰਹੀ, ਲੋਕਾਂ ਦੇ ਵਿੱਚ ਜਾਗਰੂਕਤਾ ਫੈਲਾਈ ਜਾ ਰਹੀ ਹੈ, ਪਰ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਆਪਣੀ ਸਕਰੀਨ ਦੇ ਉੱਪਰ ਕਿ ਕਿਸ ਤਰ੍ਹਾਂ ਅੱਗ ਜਿਹੜੀ ਉਹ ਦਰਖਤਾਂ ਤੱਕ ਪਹੁੰਚੀ ਹੋਈ ਸੀ, ਜਿਸ ਨੂੰ ਫਾਇਰ ਬ੍ਰਿਗੇਡ ਦੀ ਮਦਦ ਦੇ ਨਾਲ ਬੁਝਾਉਣ ਦੇ ਵਿੱਚ ਕਾਬੂ ਪਾਇਆ ਗਿਆ। ਦਰਅਸਲ ਹੋਇਆ ਕੀ ਸੀ ਕਿ ਅੰਮ੍ਰਿਤਸਰ ਰੋਡ ਦੇ ਉੱਪਰ ਟੈਲੀਫੋਨ ਐਕਸਚੇਂਜ ਦੇ ਬਾਹਰ ਝਾੜੀਆਂ ਦੇ ਵਿੱਚ ਅਚਾਨਕ ਅੱਗ ਲੱਗ ਗਈ ਸੀ, ਜੋ ਹਵਾ ਦੇ ਕਾਰਨ ਦਰਖਤਾਂ ਦੇ ਜੜ੍ਹਾਂ ਤੱਕ ਪਹੁੰਚ ਗਈ। ਮੌਕੇ ਤੇ ਫਾਇਰ ਬ੍ਰਿਗੇਡ ਦੀ ਗੱਡੀਆਂ ਨੂੰ ਬੁਲਾਇਆ ਗਿਆ ਅਤੇ ਇੱਕ ਵੱਡਾ ਹਾਦਸਾ ਹੋਣ ਤੋਂ ਟਲ ਗਿਆ, ਜਿਸ ਤੋਂ ਬਾਅਦ ਬੜੀ ਮੁਸ਼ੱਕਤ ਦੇ ਨਾਲ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਅੱਗ ਤੇ ਕਾਬੂ ਪਾਇਆ। ਪਾਣੀ ਦੀ ਬੁਛਾਰਾਂ ਦੇ ਨਾਲ ਪੇੜਾਂ ਦੀ ਜੜ੍ਹਾਂ ਤੱਕ ਜਿਹੜੀ ਅੱਗ ਪਹੁੰਚੀ ਸੀ, ਉਸ ਨੂੰ ਬੁਝਾਇਆ ਗਿਆ ਹੈ। ਅਤੇ ਕੀ ਕਹਿਣਾ ਹੈ ਫਾਇਰਮੈਨ ਪਰਮਿੰਦਰ ਸਿੰਘ ਬਾਜਵਾ ਜਿਹੜੇ ਉੱਥੇ ਮੌਜੂਦ ਸਨ, ਆਓ ਕਰਦੇ ਹਾਂ ਗੱਲਬਾਤ।
ਭਾਜੀ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਪਰਮਿੰਦਰ ਸਿੰਘ ਬਾਜਵਾ, ਫਾਇਰਮੈਨ ਹੈ।
ਸਰ, ਜਿਹੜੀ ਅੱਗ ਲੱਗੀ ਹੈ, ਕੀ ਕਿੱਥੇ ਅੱਗ ਲੱਗੀ ਹੈ ਤੇ ਕਿਹੜੀ ਜਗ੍ਹਾ ਸੀ?
ਇਹ ਟੈਲੀਫੋਨ ਐਕਸਚੇਂਜ ਤੇ ਸਾਨੂੰ ਦੱਸਿਆ ਗਿਆ ਕਿ ਅੱਗ ਲੱਗੀ ਹੈ ਦਰਖਤਾਂ 'ਚ, ਵਿਚਕਾਰ ਦਰਖਤਾਂ ਨੂੰ ਵੀ ਪਈ ਅੱਗ। ਜਿਹਨੂੰ ਆਉਂਦੇ ਸਾਰ ਹੀ ਆ ਗਏ, ਬਾਕੀ ਮੌਕੇ ਤੇ ਤੁਹਾਡੇ ਸਾਹਮਣੇ ਹੀ ਜੋ ਕਾਰਵਾਈ ਕੀਤੀ ਹੈ।
ਕੀ ਕਾਰਨ ਕੀ ਲੱਗਦਾ? ਇੱਥੇ ਤਾਂ ਕੋਈ ਪੈਲੀ ਵੀ ਨਹੀਂ ਸੀਗੀ ਇਹ ਵੀ।
ਕੀ ਪਤਾ, ਉਹ ਕਈ ਚਾਂਸ ਹੋ ਸਕਦੇ, ਤਾਰਾਂ ਲੰਘਣ ਦੀ ਉੱਤੋਂ ਕੋਈ ਚੀਜ਼ ਵੀ ਕੋਈ ਸੁੱਟ ਸਕਦਾ, ਕੋਈ ਬੀੜੀ ਸਿਗਰਟ।
ਐਕਸਚੇਂਜ ਦੇ ਲਾਗੇ ਲੱਗੀ ਹੈ?
ਹਾਂਜੀ, ਟੈਲੀਫੋਨ ਐਕਸਚੇਂਜ, ਬਿਜਲੀ ਬੋਰਡ ਦਫ਼ਤਰ ਦੇ ਸਾਹਮਣੇ।
ਪੇੜਾਂ ਨੂੰ ਲੱਗੀ ਸਾਰੇ ਪੇੜ?
ਹਾਂਜੀ, ਦਰਖਤਾਂ ਨੂੰ ਲੱਗੀ।
ਕੀ ਕਾਰਨ ਹੋਇਆ ਇੱਥੇ ਅੱਗ ਜਿਸ ਤਰ੍ਹਾਂ ਇਹ?
ਭਾਜੀ, ਉੱਥੇ ਬੈਠੇ ਆ ਅਸੀਂ ਤੇ ਸਾਡੀਆਂ ਗੱਡੀਆਂ ਵਾ ਤੇ ਅਸੀਂ ਵੇਖਿਆ ਤੇ ਇੱਧਰ ਅੱਗ ਲੱਗੀ। ਅਸੀਂ ਤਾਂ ਆਏ ਵਿੱਚ ਬੁਝਾਉਣ ਬੁਝਾਉਣ ਵਾਸਤੇ, ਪਰ ਜ਼ਿਆਦਾ ਲੱਗਦੀ ਲੱਗਦੀ ਹਵਾ ਨਾਲ ਜ਼ਿਆਦਾ ਹੀ ਲੱਗ ਗਈ।
ਤੁਹਾਡੀਆਂ ਗੱਡੀਆਂ ਲਾਗੇ ਖਲੋਤੀਆਂ ਸੀ?
ਹਾਂ, ਲਾਗੇ ਖਲੋਤੀ।
ਕੀ ਲੱਗਦਾ ਕਿੰਨਾ ਕਿ ਪੇੜਾਂ ਨੂੰ ਲੱਗੀ ਕਿ ਹੋਰ ਵੀ ਕਿਸੇ ਚੀਜ਼ ਨੂੰ ਲੱਗੀ?
ਨਹੀਂ, ਅਜੇ ਜ਼ਿਆਦਾ ਨਹੀਂ, ਮਤਲਬ ਵੀ ਫੈਲੀ, ਮਤਲਬ ਲਾਗੇ ਲਾਗੇ ਲੱਗੀ।
ਹਵਾ ਚੱਲਦੀ ਲੱਗੀ ਇੱਧਰ ਗੱਡੀਆਂ।
ਇੱਧਰ ਵੀ ਆ ਸਕਦੀ, ਇੱਧਰ ਵੀ ਆ ਸਕਦੀ।
ਕਿਉਂਕਿ ਬੁੱਝ ਗਾਂਹ ਨੂੰ ਵੱਜ ਜਾਂਦੀ ਵੱਜਦੀ।
ਵੱਧ ਸਕਦੀ ਸੀ, ਹਵਾ ਆਉਂਦੀ ਤੇ ਫਿਰ ਵੱਧ ਵੀ ਸਕਦੀ ਸੀ।
ਨੁਕਸਾਨ ਹੋਣ ਤੋਂ ਬਚ ਗਿਆ।
ਨੁਕਸਾਨ ਹੋਣ ਤੋਂ ਬਚ।
ਗੱਡੀ ਟਾਈਮ ਨਾਲ ਆ ਗਈ ਤੇ।
ਕੀ ਨਾਮ ਤੁਹਾਡਾ?
ਸੰਤੋਖ ਸਿੰਘ।
ਵਧਦੀ ਗਰਮੀ ਦੇ ਚੱਲਦੇ ਜਿੱਥੇ ਹਰ ਇੱਕ ਪਾਸੇ ਲੋਕਾਂ ਨੂੰ ਇੱਕ ਪੌਦਾ ਲਗਾਉਣ ਦੀ, ਇੱਕ ਰੁੱਖ ਲਗਾਉਣ ਦੀ ਅਪੀਲ ਕੀਤੀ ਜਾ ਰਹੀ, ਲੋਕਾਂ ਦੇ ਵਿੱਚ ਜਾਗਰੂਕਤਾ ਫੈਲਾਈ ਜਾ ਰਹੀ ਹੈ, ਪਰ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਆਪਣੀ ਸਕਰੀਨ ਦੇ ਉੱਪਰ ਕਿ ਕਿਸ ਤਰ੍ਹਾਂ ਅੱਗ ਜਿਹੜੀ ਉਹ ਦਰਖਤਾਂ ਤੱਕ ਪਹੁੰਚੀ ਹੋਈ ਸੀ, ਜਿਸ ਨੂੰ ਫਾਇਰ ਬ੍ਰਿਗੇਡ ਦੀ ਮਦਦ ਦੇ ਨਾਲ ਬੁਝਾਉਣ ਦੇ ਵਿੱਚ ਕਾਬੂ ਪਾਇਆ ਗਿਆ। ਦਰਅਸਲ ਹੋਇਆ ਕੀ ਸੀ ਕਿ ਅੰਮ੍ਰਿਤਸਰ ਰੋਡ ਦੇ ਉੱਪਰ ਟੈਲੀਫੋਨ ਐਕਸਚੇਂਜ ਦੇ ਬਾਹਰ ਝਾੜੀਆਂ ਦੇ ਵਿੱਚ ਅਚਾਨਕ ਅੱਗ ਲੱਗ ਗਈ ਸੀ, ਜੋ ਹਵਾ ਦੇ ਕਾਰਨ ਦਰਖਤਾਂ ਦੇ ਜੜ੍ਹਾਂ ਤੱਕ ਪਹੁੰਚ ਗਈ। ਮੌਕੇ ਤੇ ਫਾਇਰ ਬ੍ਰਿਗੇਡ ਦੀ ਗੱਡੀਆਂ ਨੂੰ ਬੁਲਾਇਆ ਗਿਆ ਅਤੇ ਇੱਕ ਵੱਡਾ ਹਾਦਸਾ ਹੋਣ ਤੋਂ ਟਲ ਗਿਆ, ਜਿਸ ਤੋਂ ਬਾਅਦ ਬੜੀ ਮੁਸ਼ੱਕਤ ਦੇ ਨਾਲ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਅੱਗ ਤੇ ਕਾਬੂ ਪਾਇਆ। ਪਾਣੀ ਦੀ ਬੁਛਾਰਾਂ ਦੇ ਨਾਲ ਪੇੜਾਂ ਦੀ ਜੜ੍ਹਾਂ ਤੱਕ ਜਿਹੜੀ ਅੱਗ ਪਹੁੰਚੀ ਸੀ, ਉਸ ਨੂੰ ਬੁਝਾਇਆ ਗਿਆ ਹੈ। ਅਤੇ ਕੀ ਕਹਿਣਾ ਹੈ ਫਾਇਰਮੈਨ ਪਰਮਿੰਦਰ ਸਿੰਘ ਬਾਜਵਾ ਜਿਹੜੇ ਉੱਥੇ ਮੌਜੂਦ ਸਨ, ਆਓ ਕਰਦੇ ਹਾਂ ਗੱਲਬਾਤ।
ਭਾਜੀ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਪਰਮਿੰਦਰ ਸਿੰਘ ਬਾਜਵਾ, ਫਾਇਰਮੈਨ ਹੈ।
ਸਰ, ਜਿਹੜੀ ਅੱਗ ਲੱਗੀ ਹੈ, ਕੀ ਕਿੱਥੇ ਅੱਗ ਲੱਗੀ ਹੈ ਤੇ ਕਿਹੜੀ ਜਗ੍ਹਾ ਸੀ?
ਇਹ ਟੈਲੀਫੋਨ ਐਕਸਚੇਂਜ ਤੇ ਸਾਨੂੰ ਦੱਸਿਆ ਗਿਆ ਕਿ ਅੱਗ ਲੱਗੀ ਹੈ ਦਰਖਤਾਂ 'ਚ, ਵਿਚਕਾਰ ਦਰਖਤਾਂ ਨੂੰ ਵੀ ਪਈ ਅੱਗ। ਜਿਹਨੂੰ ਆਉਂਦੇ ਸਾਰ ਹੀ ਆ ਗਏ, ਬਾਕੀ ਮੌਕੇ ਤੇ ਤੁਹਾਡੇ ਸਾਹਮਣੇ ਹੀ ਜੋ ਕਾਰਵਾਈ ਕੀਤੀ ਹੈ।
ਕੀ ਕਾਰਨ ਕੀ ਲੱਗਦਾ? ਇੱਥੇ ਤਾਂ ਕੋਈ ਪੈਲੀ ਵੀ ਨਹੀਂ ਸੀਗੀ ਇਹ ਵੀ।
ਕੀ ਪਤਾ, ਉਹ ਕਈ ਚਾਂਸ ਹੋ ਸਕਦੇ, ਤਾਰਾਂ ਲੰਘਣ ਦੀ ਉੱਤੋਂ ਕੋਈ ਚੀਜ਼ ਵੀ ਕੋਈ ਸੁੱਟ ਸਕਦਾ, ਕੋਈ ਬੀੜੀ, ਸਿਗਰਟ।
ਐਕਸਚੇਂਜ ਦੇ ਲਾਗੇ ਲੱਗੀ ਹੈ?
ਹਾਂਜੀ, ਟੈਲੀਕਾਮ ਐਕਸਚੇਂਜ, ਬਿਜਲੀ ਬੋਰਡ ਦਫ਼ਤਰ ਦੇ ਸਾਹਮਣੇ।
ਪੇੜਾਂ ਨੂੰ ਲੱਗੀ ਸਾਰੇ ਪੇੜ?
ਹਾਂਜੀ, ਦਰਖਤਾਂ ਨੂੰ ਲੱਗੀ।
ਕੀ ਕਾਰਨ ਹੋਇਆ ਇੱਥੇ ਅੱਗ ਜਿਸ ਤਰ੍ਹਾਂ ਇਹ?
ਭਾਜੀ, ਉੱਥੇ ਬੈਠੇ ਆ ਅਸੀਂ ਤੇ ਸਾਡੀਆਂ ਗੱਡੀਆਂ ਵਾ ਤੇ ਅਸੀਂ ਵੇਖਿਆ ਤੇ ਇੱਧਰ ਅੱਗ ਲੱਗੀ। ਅਸੀਂ ਤਾਂ ਆਏ ਵਿੱਚ ਬੁਝਾਉਣ ਬੁਝਾਉਣ ਵਾਸਤੇ, ਪਰ ਜ਼ਿਆਦਾ ਲੱਗਦੀ ਲੱਗਦੀ ਹਵਾ ਨਾਲ ਜ਼ਿਆਦਾ ਹੀ ਲੱਗ ਗਈ।
ਤੁਹਾਡੀਆਂ ਗੱਡੀਆਂ ਲਾਗੇ ਖਲੋਤੀਆਂ ਸੀ?
ਹਾਂ, ਲਾਗੇ ਖਲੋਤੀ।
ਕੀ ਲੱਗਦਾ ਕਿੰਨਾ ਕੁ ਪੇੜਾਂ ਨੂੰ ਲੱਗੀ ਕਿ ਹੋਰ ਵੀ ਕਿਸੇ ਚੀਜ਼ ਨੂੰ ਲੱਗੀ ਹੈ?
ਨਹੀਂ, ਅਜੇ ਜ਼ਿਆਦਾ ਨਹੀਂ, ਮਤਲਬ ਵੀ ਇਹ ਫੈਲੀ, ਮਤਲਬ ਲਾਗੇ ਲਾਗੇ ਲੱਗੀ।
ਹਵਾ ਚੱਲਦੀ ਲੱਗ ਇੱਧਰ ਗੱਡੀ
ਇੱਧਰ ਵੀ ਆ ਸਕਦੀ, ਇੱਧਰ ਵੀ ਆ ਸਕਦੀ।
ਕਿਉਂਕਿ ਬੁੱਝ ਗਾਂਹ ਨੂੰ ਵੱਜ ਜਾਂਦੀ ਵੱਜਦੀ।
ਵੱਧ ਸਕਦੀ ਸੀ, ਹਵਾ ਆਉਂਦੀ ਤੇ ਫਿਰ ਵੱਧ ਵੀ ਸਕਦੀ ਸੀ।
ਨੁਕਸਾਨ ਹੋਣ ਤੋਂ ਬਚ ਗਿਆ।
ਨੁਕਸਾਨ ਹੋਣ ਤੋਂ ਬਚ।
ਗੱਡੀ ਟਾਈਮ ਨਾਲ ਆ ਗਈ ਤੇ।
ਕੀ ਨਾਮ ਤੁਹਾਡਾ?
ਸੰਤੋਖ ਸਿੰਘ।